ਯਾਰ ਹੱਦ ਹੋ ਗਈ, ਹੁਣ ਤਾਂ ਸਬਰ ਦੇ ਬੰਨ ਟੁੱਟਦੇ ਜਾਂਦੇ ਆ। ਜੇ ਹੁਣ ਵੀ ਨਾ ਪੰਜਾਬ ਜਾਗ ਗਿਆ, ਹੁਣ ਵੀ ਨਾ ਉੱਠਿਆ, ਤਾਂ ਫਿਰ ਇਹ ਵਾਰੀ ਸਾਰਿਆਂ 'ਤੇ ਆਉਣੀ ਹੈ, ਇਹ ਯਾਦ ਰੱਖਿਓ। 307 ਇਰਾਦਾ ਕਤਲ ਦੇ ਨਾਲ 11 ਧਾਰਾਵਾਂ ਹੋਰ ਠੋਕਤੀਆਂ। ਉਸੇ ਦਿਨ ਹੀ ਤਿੰਨ ਨੂੰ ਰਾਤ ਨੂੰ ਪਰਚਾ ਦੇਤਾ। ਇੱਕ ਪਾਸੇ ਆ ਕੇ DGP ਅਰਪਿਤ ਸ਼ੁਕਲਾ ਵਰਗੇ, ADGP Jaskaran Singh ਵਰਗੇ, ADGP Gurinder Dhillon ਵਰਗੇ, DIG Bhullar ਵਰਗੇ ਲਿਖਤੀ ਸਮਝੌਤਾ ਕਰਕੇ ਜਾਂਦੇ ਆ, ਬੋਲ ਕੇ ਜਾਂਦੇ ਆ ਹਜ਼ਾਰਾਂ ਦੇ ਇਕੱਠ 'ਚ ਵੀ 10 ਤਰੀਕ ਤੱਕ ਅਸੀਂ ਭਾਨਾ ਭਾਈ ਛੱਡ ਦਿਆਂਗੇ ਪੜਤਾਲ ਕਰਕੇ। ਦੂਜੇ ਪਾਸੇ 307 ਇਰਾਦਾ ਕਤਲ ਲਾ ਕੇ ਦੋਨੇ ਭੈਣਾਂ ਭਾਨੇ ਦੀਆਂ, ਭਰਾ ਛੋਟਾ, ਬਾਪੂ, ਪਿੰਡ ਦਾ ਸਰਪੰਚ, ਪਿੰਡ ਦੇ ਪੰਚ, ਹੋਰ ਜਿੰਨੇ ਨੌਜਵਾਨ ਮੁੰਡੇ ਨਾਲ ਸੀਗੇ, ਕੋਈ ਵੀਡੀਓ ਬਣਾਉਣ ਵਾਲਾ ਸੀ, ਕੋਈ ਸੋਸ਼ਲ ਮੀਡੀਆ ਵਾਲਾ ਸੀ, ਸਾਰਿਆਂ ਨੂੰ 307 'ਚ ਮੜਤਾ। ਹੁਣ ਇਹ ਦੇਖੋ ਵੀ ਕਿੱਧਰ ਨੂੰ ਤੁਰ ਪਿਆ ਇਹ। ਇਹਦਾ ਮਤਲਬ ਤੂੰ ਸਾਰਿਆਂ ਨੂੰ ਦੱਬ ਦੇਣਾ ਚਾਹੁੰਦਾ, ਸਾਰਿਆਂ ਨੂੰ ਮਾਰ ਦੇਣਾ ਚਾਹੁੰਦਾ। ਹੁਣ ਆਪਾਂ ਸੁਣਦੇ ਰਹੇ ਹਾਂ ਕਿ ਕਿਵੇਂ ਇੱਥੇ ਜ਼ਕਰੀਏ ਵਰਗੇ, ਕਿਵੇਂ ਮੱਸੇ ਰੰਗੜਾ ਵਰਗੇ, ਕਿਵੇਂ ਅਬਦਾਲੀ ਸਾਡੀਆਂ ਬੀਬੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ, ਸਾਡੇ ਸੂਰਮੇ ਛੁਡਾਉਂਦੇ ਵੀ ਰਹੇ ਆ। ਆਪਾਂ ਬੇਅੰਤੇ ਬੁੱਚੜ ਦੀ ਗੱਲ ਕਰਦੇ ਹਾਂ, ਉਹਨੇ ਵੀ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਥਾਣਿਆਂ ਦੇ ਵਿੱਚ ਇੱਜ਼ਤਾਂ ਲੁੱਟੀਆਂ, ਨੰਗੀਆਂ ਕੀਤੀਆਂ। ਹੁਣ ਉਸੇ ਰਾਹ ਆ ਗਿਆ। ਹੁਣ ਦੋ ਭੈਣਾਂ, ਇੱਕ ਭੈਣ ਤਾਂ ਵਿਚਾਰੀ ਜਿਹੜੀ ਸਕੂਲ 'ਚ ਸਰਕਾਰੀ ਟੀਚਰ ਆ, ਪ੍ਰਾਇਮਰੀ ਸਕੂਲ ਦੇ ਵਿੱਚ ਮਾਸਟਰ ਆ, ਹੈੱਡ ਮਾਸਟਰ ਆ, ਉਹ ਉਸ ਦਿਨ ਉਹਦੀ ਡਿਊਟੀ ਉੱਥੇ ਹਾਜ਼ਰੀ ਪਈ ਹੋਈ ਆ ਸਕੂਲ 'ਚ, ਉਹ ਇਕੱਠ 'ਚ ਵੀ ਨਹੀਂ ਗਈ ਕਿਸੇ 'ਚ, ਚੱਕ ਕੇ ਉੱਤੇ ਹੀ ਪਰਚਾ। ਦੂਜੀ ਕੁੜੀ ਘਰੇ ਆ, ਭੈਣ ਉੱਤੇ ਹੀ ਪਰਚਾ, ਬਾਪੂ ਘਰੇ ਉੱਤੇ ਹੀ ਪਰਚਾ, ਭਰਾ 'ਤੇ ਹੀ ਪਰਚਾ। ਸਾਡੇ 'ਤੇ ਕਰ ਦਿੰਦਾ, ਪਰ ਇੱਥੋਂ ਤੱਕ ਤੁਸੀਂ ਆ ਜਾਓਗੇ, ਇੱਥੋਂ ਇਸ ਪੱਧਰ ਤੱਕ ਗਿਰ ਜਾਓਗੇ ਯਾਰ, ਇਹ ਸੋਚਿਆ ਨਹੀਂ ਸੀ ਪੰਜਾਬ ਦੇ ਲੋਕਾਂ ਨੇ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਪਰ ਤੇਰਾ ਹੁਣ ਸਾਰਾ ਚਿਹਰਾ ਸਾਹਮਣੇ ਆ ਗਿਆ ਲੋਕਾਂ ਦੇ, ਜੋ ਤੂੰ ਸਾਡੇ ਨਾਲ ਕਰ ਰਿਹਾ, ਪੰਜਾਬ ਦੇ ਲੋਕਾਂ ਨਾਲ ਕਰ ਰਿਹਾ। ਪਰ ਇਹ ਦਿਮਾਗ ਦੇ ਵਿੱਚੋਂ ਇੱਕ ਗਲਤਫਹਿਮੀ ਕੱਢ ਦੇ, ਜਾਂ ਦੇ ਸਾਨੂੰ ਮਰਵਾ, ਜਾਂ ਸਾਡੇ 'ਤੇ ਵੀ NSA ਲਾ ਦੇ, ਸਾਨੂੰ ਵੀ ਭੇਜ ਦੇ ਕਿਸੇ ਹੋਰ ਬਾਹਰਲੇ ਸੂਬਿਆਂ ਦੀਆਂ ਜੇਲ੍ਹਾਂ ਸਿੱਟ ਦੇ ਚੱਕ ਕੇ, ਬਣਾ ਕੋਈ ਨਾ ਕੋਈ ਬਹਾਨਾ, ਜਿਵੇਂ ਪਹਿਲਾਂ ਫੋਰਸਾਂ ਮੰਗਾਈਆਂ ਸੀ, ਮੰਗਾ ਕੇ ਸਾਨੂੰ ਵੀ ਕਰ ਖਤਮ। ਜਿਵੇਂ ਮੂਸੇ ਵਾਲਾ ਮਰਵਾਇਆ ਤੁਸੀਂ, ਸਿਕਿਉਰਟੀਆਂ ਲੀਕ ਕੀਤੀਆਂ ਤੇਰੇ ਬਲਤੇਜ ਪੰਨੂ ਵਰਗਿਆਂ ਨੇ, ਅੱਜ ਵੀ ਤੇਰੇ ਨਾਲ ਬੈਠਦਾ ਤੇਰਾ ਮੀਡੀਆ ਸਲਾਹਕਾਰ ਹੈ, ਉਹ ਪੰਜਾਬ ਦਾ ਪੁੱਤ ਤੁਸੀਂ ਮਰਵਾਇਆ, ਉਹਦੇ ਜ਼ਿੰਮੇਵਾਰ ਤੁਸੀਂ ਹੈ। ਸਾਡੇ ਨੌਜਵਾਨ NSA ਲਾ ਕੇ ਡਿਬਰੂਗੜ੍ਹ ਸਿੱਟੇ, ਉਹਨਾਂ ਦਾ ਕੇਸ ਹੀ ਨਹੀਂ ਚੱਲਣ ਦੇ ਰਹੇ।
ਆ ਚੱਕ ਕੇ ਭਾਨਾ ਸੱਟਿਆ, ਜਲੀਲ ਕਰਾਇਆ, ਵੀਡੀਓ ਬਣਾ ਬਣਾ ਦੇਖਦਾ ਰਿਹਾ, ਨੰਗੇ ਕਰ ਕਰਕੇ, ਠੰਡੇ ਪਾਣੀ ਪਾ ਪਾ ਸਿਰਚਾਂ ਦੇ ਬਰਫਾਂ ਦੇ ਲਟਾ ਲਟਾ ਕੇ। ਹੁਣ ਤੂੰ ਸਾਡਾ ਉਦੋਂ ਪਰਿਵਾਰ 'ਤੇ ਆ ਗਿਆ। ਠੀਕ ਆ, ਫਿਰ ਕੱਲ੍ਹ ਨੂੰ ਇਹਨਾਂ ਨੂੰ ਵੀ ਆ ਕੁੜੀਆਂ ਖੜ੍ਹੀਆਂ ਭਾਈ, ਇਸ ਤਾਂ ਕਹਿੰਦੇ ਆ ਜਾ, ਭੇਜ ਆਪਦੀ ਪੁਲਿਸ, ਲਿਜਾਓ ਚੱਕ ਕੇ ਸਾਰਿਆਂ ਨੂੰ, ਜੋ ਬੇਅੰਤੇ ਬੁੱਚੜ ਦੇ ਸਮੇਂ ਹੁੰਦਾ ਸੀ ਕਰਾਓ ਧੀਆਂ ਭੈਣਾਂ ਨਾਲ ਕੰਮ, ਅਤੇ ਇਹਦਾ ਜਵਾਬ ਤੇਥੋਂ ਪੰਜਾਬ ਦੇ ਲੋਕ ਲੈ ਲੈਣਗੇ। ਇਹ ਇੰਨਾ ਤੂੰ ਜਿਹੜਾ ਦਿਮਾਗ ਦੇ ਵਿੱਚ ਇੰਨਾ ਫਤੂਰ ਆ ਨਾ ਕਿ ਮੈਂ ਐਈਂ ਡੰਡੇ ਦੇ ਜ਼ੋਰ 'ਤੇ ਦੱਬ ਲੂੰਗਾ, ਇਹ ਲੋਕ ਇੰਨੇ ਦੱਬੇ ਨਹੀਂ ਜਾਣੇ। ਤੂੰ ਬੜਾ ਕੁਛ ਬੋਲਦਾ ਰਿਹਾ ਯਾਰ, ਤੈਨੂੰ ਕਿਸੇ ਨੇ ਕੀ ਕਿਹਾ ਸੀ ਕੈਪਟਨ ਬਾਰੇ, ਸੁਖਬੀਰ ਬਾਰੇ, ਹਰਸਿਮਰਤ ਬਾਰੇ, ਕਿਹਦੇ ਬਾਰੇ ਨਹੀਂ ਤੂੰ ਬੋਲਿਆ? ਸ਼ਰੇਆਮ ਹੀ ਬੋਲਦਾ ਰਿਹਾ, ਸਟੇਜਾਂ ਦੇ ਉੱਤੇ ਕਿੱਕਲੀਆਂ ਸੁਣਾਉਂਦਾ ਰਿਹਾ, ਮੰਦਬੁੱਧੀ ਕਹਿੰਦਾ ਰਿਹਾ ਵੀ ਡਲਾ ਨਾ ਮਾਰਦੇ ਸੁਖਬੀਰ ਮੰਦਬੁੱਧੀ ਹੈ। ਕੈਪਟਨ ਬਾਰੇ ਤੂੰ ਬੋਲਦਾ ਰਿਹਾ, ਇਹ ਪਜਾਮੀ ਦੇਖੋ ਕਿਵੇਂ ਪਾਉਂਦਾ, ਇਹਦੀ ਦਾੜ੍ਹੀ ਦੇਖੋ ਕਿਵੇਂ ਹੈ, ਇਹ ਰੂਸਾਂ ਨੂੰ ਲਈ ਫਿਰਦਾ, ਕੀ ਕੁਛ ਨਹੀਂ ਬੋਲਿਆ ਤੂੰ। ਤੈਨੂੰ ਵਾਲੇ ਲੰਮਾ ਪਾਇਆ, ਤੈਨੂੰ ਸੁੱਟਿਆ ਜਾ ਕੇ ਜੇਲ੍ਹ 'ਚ ਅਗਲੇ ਨੇ। ਤੂੰ ਕਹਿੰਦਾ ਲੋਕਾਂ ਨੂੰ ਅਸੀਂ ਬੋਲਣ ਲਾਇਆ, ਅੱਜ ਬੋਲਣ ਵਾਲੇ ਲੋਕ ਬਰਦਾਸ਼ਤ ਨਹੀਂ ਹੁੰਦਾ, ਤੂੰ ਉਹਨਾਂ ਦੀਆਂ ਧੀਆਂ ਭੈਣਾਂ ਤੱਕ ਜਾ ਪਹੁੰਚਿਆ ਯਾਰ, ਉਹਨਾਂ ਦੇ ਪਰਚੇ ਦਬਾਉਣ ਲੱਗ ਗਿਆ। ਸੋ ਕੋਈ ਗੱਲ ਨਹੀਂ, ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਕੋਈ ਗੱਲ ਨਹੀਂ ਬਈ, ਅਸੀਂ ਪਿੱਛੇ ਨਹੀਂ ਹਟਦੇ, ਅਸੀਂ ਤਾਂ ਕਫਨ ਬੰਨ੍ਹ ਕੇ ਤੁਰੇ ਹਾਂ ਅਤੇ ਪੰਜਾਬ ਲਈ ਤੁਰੇ ਹਾਂ। ਕੋਈ ਗੱਲ ਨਹੀਂ, ਇਹ ਮੁਸ਼ਕਲਾਂ ਆਉਂਦੀਆਂ ਹੀ ਹੁੰਦੀਆਂ, ਸੰਘਰਸ਼ਾਂ ਦੇ ਰਾਹ ਦੇ ਵਿੱਚ ਪਰਚੇ, ਥਾਣੇ, ਜੇਲ੍ਹਾਂ, ਕੁੱਟ ਕੁਟਾਪੇ ਚੱਲਦੇ ਹੁੰਦੇ ਆ। ਪਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਮੇਰਾ ਵੀਰ, ਕੋਈ ਤੁਹਾਨੂੰ ਥਾਣੇਦਾਰ ਫੋਨ ਕਰਦਾ, ਕੋਈ ਸੀਏ ਇੰਚਾਰਜ ਫੋਨ ਕਰਦਾ, ਕੋਈ DSP SP phone ਕਰਦਾ, ਡਰਿਆ ਨਾ ਕਰੋ। ਇਹ ਡਰਾ ਰਹੇ ਆ ਨੌਜਵਾਨਾਂ ਨੂੰ ਅੱਜ ਕੱਲ੍ਹ, ਥਾਣੇ ਆ ਕੇ ਜਾਓ ਜੀ, ਕੀ ਗੱਲ ਬਈ, ਕੋਈ ਮੁਕੱਦਮਾ ਦਰਜ ਹੈ, ਕੋਈ ਵਾਰੰਟ ਜਾਰੀ ਹੋਏ ਨੇ, ਉਹੀ ਬੁਲਾ ਲੈਂਦੇ ਆ। ਤੇਰੇ ਰਿਸ਼ਤੇਦਾਰਾਂ ਨਾਲ ਲਿਖਾ ਵੀ ਕਿੱਥੇ ਆ, ਤੇਰੇ ਨਾਨਕੇ ਕਿੱਥੇ ਆ, ਭੂਆ ਕਿੱਥੇ ਆ, ਮਾਸੀਆਂ ਕਿੱਥੇ ਆ, ਤੇਰੀ ID ਕਿਹੜੀ ਚੱਲਦੀ ਹੈ। ਇਹ ਇੱਕ ਡਰਾਉਣ ਦਾ ਕੋਈ ਦਹਿਸ਼ਤ, ਜਦੋਂ ਡਿਬਰੂਗੜ੍ਹ ਮੁੰਡੇ ਸਿੱਟੇ ਨਾ ਚੱਕ ਕੇ ਦਹਿਸ਼ਤ ਬਣਾਈ ਗਈ ਉਦੋਂ ਪੰਜਾਬ 'ਚ, ਕਰਫੂ ਲਾਤਾ ਜੀ, ਫੋਰਸਾਂ ਮੰਗਾ ਲਈਆਂ ਜੀ, ਚਾਹੇ ਮੀਡੀਆ 'ਤੇ ਇੱਕ ਵਰਤਾਂਤ ਸਿਰਜਤਾ ਵੀ ਪਤਾ ਨਹੀਂ ਪੰਜਾਬ 'ਚ ਕੀ ਹੋਣ ਵਾਲਾ। ਇਹ ਉਹੀ ਮਾਹੌਲ ਅੱਜ ਸਿਰਜ ਰਿਹਾ, ਡਰਾ ਕੇ ਦਹਿਸ਼ਤ ਪਾ ਕੇ ਆਹ ਗੈਂਗਸਟਰ ਕਹਿ ਕੇ ਮਾਰਨ ਲੱਗ ਗਏ। ਹੁਣ ਇਸ ਵੇਲੇ ਪੰਜਾਬ ਪੁਲਿਸ ਗੈਂਗਸਟਰ ਕਹਿ ਕੇ ਮਾਰਦੀ ਆ। ਇਸ ਸਰਕਾਰ ਨੇ ਪੰਜਾਬ ਪੁਲਿਸ ਨੂੰ ਟਰੈਕਟਰ ਲੈ ਕੇ ਦੇਤੇ, ਆਪਣੇ ਬੁਲਟ ਪ੍ਰੂਫ ਟਰੈਕਟਰ ਨੇ। ਹੁਣ ਬੁਲਟ ਪ੍ਰੂਫ ਟਰੈਕਟਰ ਕਾਹਦੇ ਲਈ ਲੋੜ ਹੈ ਬਈ? ਇਹ ਆਪਾਂ 80-90 ਸੁਣਿਆ ਵੀ ਉਦੋਂ ਨਰਮਿਆਂ 'ਚ, ਕਮਾਦਾਂ, ਚਰੀਆਂ 'ਚ ਬੁਲਟ ਪ੍ਰੂਫ ਟਰੈਕਟਰ ਬਾੜ ਕੇ ਮੁਕਾਬਲੇ ਕਰ ਦਿੰਦੇ ਸੀ। ਹੁਣ ਇਹ ਗੈਂਗਸਟਰ ਕਹਿ ਕੇ ਮਾਰਨ ਲੱਗ ਗਏ। ਅਤੇ ਬਾਰੀ ਬਈ ਸਭ ਦੀ ਲਿਆਊਗਾ, ਇਹ ਬਲਦੀ ਦੇ ਬੂਥੇ 'ਚ ਪਾਊਗਾ ਪੰਜਾਬ ਦੀ ਜਵਾਨੀ ਨੂੰ। ਸੈਟਿੰਗਾਂ ਸੂਟਿੰਗਾਂ ਕੇਂਦਰ ਨਾਲ ਕਰੀ ਬੈਠਾ, ਤਿਆਰੀਆਂ ਫੁੱਲ ਹੋ ਚੁੱਕੀਆਂ ਨੇ। ਤੁਹਾਨੂੰ ਬਖਸ਼ਿਆ ਕਿਸੇ ਨੂੰ ਵੀ ਨਹੀਂ ਜਾਣਾ। ਕਿਸੇ ਨੂੰ ਬਦਮਾਸ਼ ਕਹਿ ਕੇ ਮਾਰ ਦੇਣਗੇ, ਕਿਸੇ ਨੂੰ ਸਮਗਲਰ ਕਹਿ ਕੇ ਮਾਰ ਦੇਣਗੇ, ਕਿਸੇ ਨੂੰ ਕੋਈ ਇਹੋ ਜਿਹਾ ਬਹਾਨਾ ਜਿਵੇਂ ਭਾਨੇ ਨਾਲ ਹੋ ਰਿਹਾ ਐ ਮਰਵਾ ਦੇਣਗੇ, ਕਿਸੇ ਨੂੰ ਕਿਸੇ ਬਹਾਨੇ, ਕਿਸੇ ਨੂੰ ਕਿਸੇ ਬਹਾਨੇ ਨਾਲ ਮਰਵਾ ਦੇਣਾ। ਸੋ ਇਸ ਕਰਕੇ ਪੰਜਾਬ ਦੇ ਲੋਕੋ ਅਪੀਲ ਆ, ਦੇਖੋ ਇੱਕ ਪਾਸੇ ਹੱਦ ਹੋ ਗਈ, ਉਸ ਦਿਨ ਲਿਖਤੀ ਵਾਅਦੇ ਕਰਕੇ ਜਾਂਦੇ ਆ, ਬੋਲ ਕੇ ਜਾਂਦੇ ਆ, ਦੂਜੇ ਪਾਸੇ ਮੁਕੱਦਮੇ ਦੇ ਰਹੇ ਆ। 10 ਤਰੀਕ ਦਾ ਸਮਾਂ ਲੈਂਦੇ ਆ, ਉਦੋਂ ਪਹਿਲਾਂ ਹੀ ਪਰਚੇ ਪਾ ਦਿੰਦੇ ਆ।
ਕਿੱਥੇ ਰਹਿ ਗਈ ਫਿਰ ਇਹਨਾਂ ਦੀ ਜ਼ਬਾਨ? ਮੈਂ ਪੁੱਛਣਾ ਚਾਹੁੰਦਾ, ਕਿੱਥੇ ਇਹਨਾਂ ਦੀ ਜ਼ਬਾਨ ਯਾਰ? ਕੋਈ ਗੱਲ ਨਹੀਂ, ਅਸੀਂ 10 ਤਰੀਕ ਤੱਕ ਸਾਡਾ ਕੋਈ ਬਿਆਨ ਨਹੀਂ, 10 ਤਰੀਕ ਤੱਕ ਸਮਾਂ ਲਿਆ ਇਹਨਾਂ ਨੇ, 10 ਤੱਕ ਸਾਡਾ ਕੋਈ ਬਿਆਨ ਨਹੀਂ ਇਸ ਗੱਲ ਦੇ ਉੱਤੇ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਬਾਈ ਤੁਸੀਂ ਆਪਸ ਵਿੱਚ ਨਾ ਪਾਟੋ। ਇਹ ਜਿਹੜਾ ਵਰਤਾਂਤ ਘੜ ਰਹੀ ਆ ਨਾ ਸਰਕਾਰ ਤੇ ਪੁਲਿਸ ਰਲ ਕੇ, ਕਿ ਆਪਦੇ ਬੰਦਿਆਂ ਦੇ ਖਿਲਾਫ ਹੀ ਆਪਦੇ ਬੰਦਿਆਂ ਤੋਂ ਬੁਲਵਾ ਕੇ ਇੱਕ ਵਰਤਾਂਤ ਲੋਕਾਂ 'ਚ ਮਾਹੌਲ ਸਿਰਜ ਦਿੰਦੇ ਆ ਵੀ ਹਾਂ ਫਲਾਨਾ ਐਂ ਕਰ ਗਿਆ, ਫਲਾਨਾ ਵਿਕ ਗਿਆ, ਫਲਾਨਾ ਕਿਵੇਂ ਪਹੁੰਚ ਗਿਆ, ਫਲਾਨਾ ਘਰੇ ਨਜ਼ਰਬੰਦ ਹੋ ਗਿਆ। ਇਹ ਆਪਸ ਵਿੱਚ ਲੋਕਾਂ ਨੂੰ ਪਾੜਨ ਦੀਆਂ ਨੀਤੀਆਂ ਨੇ, ਇਹ ਇਸ ਵੇਲੇ ਵੀ ਖੇਡੀਆਂ ਜਾ ਰਹੀਆਂ ਨੇ। ਪਰਿਵਾਰ ਨੂੰ ਅੱਡ ਮਿਲਣ ਦੀ ਕੋਸ਼ਿਸ਼ ਕਰਦੇ ਆ, ਜਿਵੇਂ ਕੱਲ੍ਹ ਪਰਿਵਾਰ ਨੂੰ ਬੁਲਾਇਆ ਡੀਆਈਜੀ ਭੁੱਲਰ ਨੇ ਪਟਿਆਲੇ, ਤੁਸੀਂ ਜੀ ਵਕਾਲਤਨਾਮਾ ਦੇ ਦਿਓ ਜੀ, ਜ਼ਮਾਨਤ ਲਵਾ ਲਓ। ਕਿਉਂ ਬਈ? ਤੁਸੀਂ ਤੈਨੂੰ ਕੀ ਵਾਅਦਾ ਕਰਕੇ ਗਏ ਆ? ਕੀ ਗੱਲਬਾਤ ਹੋਈ ਹੈ? ਕੀ ਸਹਿਮਤੀ ਹੋਈ ਹੈ? ਕੀ ਸਮਝੌਤਾ ਹੋਇਆ? ਕੀ ਲਿਖਤ ਹੋਈ ਹੈ? ਜਾਣੇ ਵੀ ਕਿਸੇ ਤਰੀਕੇ ਨਾਲ ਲੋਕਾਂ ਨੂੰ ਹੌਲੀ ਹੌਲੀ ਪਾੜ ਦਿਓ ਇਹਨਾਂ ਨੂੰ। ਮੇਰੇ ਵਰਗੇ ਨੂੰ ਫੋਨ ਕਰਨਗੇ ਅੱਡ ਕਹਿਣਗੇ, ਕੋਈ ਹੋਰ ਧਿਰ ਨੂੰ ਕਹਿਣਗੇ ਉਹਨੂੰ ਅੱਡ ਫੋਨ ਕਰਦੇ ਆ। ਅੱਡੋ ਅੱਡੀ ਇਹ ਕਿਸੇ ਤਰੀਕੇ ਨਾਲ ਵੀ ਜਿਹੜੀ ਕਮਜ਼ੋਰ ਕੜੀ ਹੈ ਉੱਥੇ ਇਹਨਾਂ ਨੇ ਸੱਟ ਮਾਰਨੀ ਹੈ ਤੇ ਲੋਕਾਂ ਨੂੰ ਆਪਸ ਵਿੱਚ ਦਫਾੜ ਕਰ ਦੇਣਾ। ਦਫਾੜ ਨਾ ਹੋਇਓ ਬਾਈ, 10 ਤੱਕ ਉਡੀਕਦੇ ਹਾਂ, 10 ਤੱਕ ਦਾ ਸਮਾਂ, ਨਹੀਂ ਕੋਈ ਇਹ ਕਾਰਵਾਈ ਕਰਦੇ ਸਾਨੂੰ, ਅਸੀਂ ਤਿਆਰ ਹਾਂ। ਮੈਂ ਹੋਰ ਅਪੀਲ ਕਰਦਾ ਇੱਥੇ, ਜੇ ਸਾਨੂੰ ਚੱਕ ਕੇ ਸਿੱਟਦੇ ਆ ਇਹ ਫਿਰ ਡੋਰ ਪੰਜਾਬ ਦੇ ਲੋਕੋ ਤੁਹਾਡੇ ਹੱਥ ਆ, ਤੁਸੀਂ ਕੀ ਕਰਨਾ? ਜੇ ਤਾਂ ਘਰਾਂ 'ਚ ਬਹਿਣਾ ਤਾਂ ਬੈਠੇ ਰਹੋ। ਪਹਿਲਾਂ ਵੀ ਆਪਾਂ ਡਰ ਕੇ ਬਹਿ ਗਏ, ਜੇ ਉਹਦੀਆਂ ਆਪਾਂ ਡਰ ਦਾ ਕਿਤੇ ਮਾਹੌਲ ਜਿਹੜਾ ਸਿਰਜਿਆ ਸੀ ਇਹਨਾਂ ਨੂੰ ਤੋੜਿਆ ਹੁੰਦਾ ਨਾ ਡਰ ਦਾ ਘੇਰਾ, ਤੇ ਆਹ ਦਿਨ ਆਉਣੇ ਨਹੀਂ ਸੀ। ਆਪਾਂ ਮੂਸੇ ਵਾਲੇ ਵੇਲੇ ਵੀ ਘਰੇ ਬੈਠੇ ਰਹੇ, ਉੱਦਾਂ ਵੀ ਮੈਂ ਪਿੱਟਿਆ ਸੀ ਜਦੋਂ ਦੇ ਲਾਸ਼ ਘਰੇ ਪਈ ਸੀ ਵੀ ਸੜਕਾਂ 'ਤੇ ਆਓ ਬਾਹਰ ਨਿਕਲੋ, ਉਹਦੇ ਰਾਜਨੀਤੀ ਹੋ ਗਈ, ਉਹਦਾ ਸੰਸਕਾਰ ਕਰਾ ਦਿੱਤਾ ਗਿਆ। ਮੈਂ ਉਹਦੇ ਵੀ ਕਿਹਾ ਸੀ ਕਿ ਆਮ ਕਤਲ ਨਹੀਂ ਆ, ਇਹ ਕਰਾਇਆ ਗਿਆ ਸਟੇਟ ਦਾ ਕਤਲ ਆ। ਮੈਂ ਇਹੀ ਗੱਲ ਉਦੋਂ ਜਦੋਂ NSA ਲੱਗੀ ਨੌਜਵਾਨ ਉਦੋਂ ਹੀ ਪਿੱਟਿਆ ਸੀ, ਇਕੱਠ ਵੀ ਕੀਤੇ ਹਜ਼ਰਤ ਗੁਰਦੁਆਰੇ, ਬੋਲਿਆ ਵੀ ਮੈਂ 19 ਤਰੀਕ ਨੂੰ 19 ਮਾਰਚ ਨੂੰ ਮੂਸੇਵਾਲੇ ਦੀ ਵਰਸੀ ਦੇ ਉੱਤੇ ਵੀ ਪੰਜਾਬ ਦੇ ਲੋਕੋ ਘਰੋਂ ਬਾਹਰ ਨਿਕਲੋ, ਘਰੇ ਬੈਠਣ ਦਾ ਵੇਲਾ ਨਹੀਂ। ਪਰ ਆਪਾਂ ਉਦੋਂ ਵੀ ਕੁੰਡੇ ਲਾ ਲਏ ਬਾਈ। ਜੇ ਕਦੇ ਬੋਲੇ ਹੁੰਦੇ ਨਾ ਅੱਜ ਆਹ ਨੌਬਤਾਂ ਆਉਣੀਆਂ ਨਹੀਂ ਸੀ। ਇਹਨਾਂ ਨੂੰ ਮੂੰਹ ਪੈ ਗਿਆ ਅਸਲ। ਇਹ ਚਾਹੁੰਦੇ ਇੱਥੇ ਕਿਹੜਾ ਬੋਲਦਾ ਦੱਬ ਦਿਓ, ਜਿਹਦੇ ਮਰਜ਼ੀ ਪਰਚਾ ਦੇ ਦਿਓ, ਕਿਸੇ ਕੁੜੀ ਦੇ ਦੇ ਦਿਓ, ਮੁੰਡੇ ਦੇ ਦੇ ਦਿਓ, ਜੋ ਮਰਜ਼ੀ ਨਾਲੇ ਪਰਚਾ ਦੇ ਦਿਓ। ਯਾਰ ਕੁੜੀ ਸਕੂਲ 'ਚ ਹੈ, ਹਾਜ਼ਰੀ ਉੱਥੇ ਹੈ, ਪਰਚਾ 307 ਦਾ, ਇਰਾਦਾ ਕਤਲ ਦਾ। ਸ਼ਰਮ ਕਰੋ ਮਾੜੀ ਮੋਟੀ ਯਾਰ, ਆਹ ਲਿਖਣ ਵਾਲੇ ਵੀ ਸ਼ਰਮ ਕਰ ਲਿਆ ਕਰੋ। ਫੋਕੀ ਬੱਲੇ ਬੱਲੇ ਕਰਾਉਣ ਦੇ ਮਾਰੇ ਅਫਸਰਾਂ ਤੋਂ ਤੇ ਤਾਹਾਂ ਸਰਕਾਰਾਂ ਤੋਂ ਥਾਪੀਆਂ ਲੈਣ ਦੇ ਮਾਰੇ ਚੱਕ ਕੇ ਅੱਖਰ ਜਿਹਦੇ ਮਰਜ਼ੀ ਚਾਰ ਲਿਖ ਦੋਗੇ ਯਾਰ। ਬੰਦਾ ਯਾਰ ਮੈਨੂੰ ਇਹ ਦੱਸੋ ਬਈ, ਬੰਦਾ ਇਨਸਾਫ ਲੈਣ ਲਈ ਕਿੱਥੇ ਜਾਊਗਾ? ਇਨਸਾਫ ਤਾਂ ਪਰਜਾ ਰਾਜੇ ਕੋਲ ਲੈਣ ਜਾਂਦੀ ਹੈ ਤੇ ਰਾਜਾ ਤੁਹਾਡਾ ਬੇਈਮਾਨ ਹੋਇਆ ਪਿਆ, ਰਾਜਾ ਤੁਹਾਡਾ ਇੰਨਾ ਹਲਕ ਚੁੱਕਿਆ ਤੇ ਇੰਨਾ ਹੰਕਾਰ ਚੁੱਕਿਆ ਤੁਹਾਡਾ ਰਾਜਾ, ਉਹ ਚਾਹੁੰਦਾ ਤੁਸੀਂ ਬੋਲ ਕੇ ਦਿਖਾਓ, ਤੁਹਾਡਾ ਪਰਿਵਾਰ ਵੀ ਰਗੜੂ, ਕੁੜੀਆਂ ਵੀ ਵਿੱਚ ਹੀ ਰਗੜੂ, ਉਹਨਾਂ ਦੇ ਵੀ ਪਰਚਾ ਦੂੰ, ਤੇ ਫਿਰ ਇਨਸਾਫ ਲੈਣ ਕਿੱਥੇ ਜਾਊ? ਤੇ ਫਿਰ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ ਨਾ ਤੇ ਫਿਰ ਬਗਾਵਤ ਉੱਠਦੀ ਹੁੰਦੀ ਆ। ਤੇ ਬਾਗੀ ਖੂਨ ਹੈ ਪੰਜਾਬ ਦੀਆਂ ਰਗਾਂ 'ਚ। ਭਵੰਸਿਆ ਇਹ ਨਾ ਝੋਕ ਅੱਗ ਦੀ ਭੱਠੀ 'ਚ, ਨਾ ਝੋਕ ਪੰਜਾਬ ਦੀ ਜਵਾਨੀ, ਨਾ ਲਾਂਬੂ ਲਾ ਪੰਜਾਬ ਨੂੰ। ਜੇ ਕੋਈ ਨੁਕਸਾਨ ਹੁੰਦਾ ਪੰਜਾਬ ਦੀ ਜਵਾਨੀ ਦਾ, ਉਹਦਾ ਜ਼ਿੰਮੇਵਾਰ ਸਿੱਧੇ ਰੂਪ 'ਚ ਤੂੰ ਆ।
ਤੂੰ ਇਹ ਮਾਹੌਲ ਸਿਰਜ ਰਿਹਾ, ਸੈਂਟਰ ਨਾਲ ਜਾਣਬੁੱਝ ਕੇ ਮਿਲ ਕੇ ਮਾਹੌਲ ਸਿਰਜ ਰਿਹਾ ਵੀ ਆਪੇ ਲੋਕਾਂ ਨੂੰ ਉਕਸਾ ਰਿਹਾ, ਭੜਕਾ ਰਿਹਾ, ਉੱਠਣਗੇ ਤੇ ਫਿਰ ਅਸੀਂ ਗੋਲੀਆਂ ਮਾਰ ਕੇ ਮਾਰਾਂਗੇ। ਇਹ ਮਾਹੌਲ ਤੂੰ ਬਣਾ ਰਿਹਾ। ਇਹ ਪੰਜਾਬ ਦੇ ਲੋਕੋ ਸਮਝ ਜਾਓ, ਇਹ ਤਿਆਰੀਆਂ ਕਰ ਚੁੱਕੇ ਨੇ। ਇਕੱਠੇ ਹੋ ਜਾਓ ਮੇਰਾ ਵੀਰ, ਛੱਡ ਦਿਓ ਬਾਈ ਵਖਰੇਵੇਂ। ਆਹ ਸਾਡੀ ਵਾਰੀ ਹੈ, ਪਹਿਲਾਂ ਕਿਸੇ ਹੋਰ ਦੀ ਵਾਰੀ ਸੀ, ਕੱਲ੍ਹ ਨੂੰ ਤੁਹਾਡੀ ਵਾਰੀ ਹੈ। ਇਹ ਰਾਜਨੀਤੀਆਂ ਪਿੱਛੇ ਰਹਿ ਗਈਆਂ ਸਿਆਸਤਾਂ, ਛੱਡ ਦਿਓ। ਇਹ ਜਿਸ ਤਰੀਕੇ ਨਾਲ ਪੈ ਗਿਆ ਸਭ ਨੂੰ ਰਗੜੂਗਾ। ਇਹ ਨੀਤੀ ਉਹਦੇ ਤੁਰ ਪਿਆ ਇਹ।
ਮੇਰਾ ਨਾਮ ਕਿਰਨਜੀਤ ਕੌਰ ਹੈ ਜੀ।
ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਨਾਲ ਧੱਕਾ ਹੋ ਰਿਹਾ। ਮੇਰੇ ਸਾਰੇ ਇਨਸਾਫ ਪਸੰਦ ਜੋ ਵੀ ਦੇਸਾਂ ਵਿਦੇਸਾਂ 'ਚ ਲੋਕ ਨੇ, ਸਾਰੇ ਮਤਲਬ ਕਿ ਇਕੱਠੇ ਹੋਣ, ਸਾਰੇ ਆਪੋ ਆਪਣੇ ਘਰਾਂ 'ਚੋਂ ਨਿਕਲਣ, ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਕਿਉਂਕਿ ਮੈਂ ਆਪਣੀ ਜੋਬ 'ਤੇ ਸੀ, ਪ੍ਰੋਪਰ ਜੋਬ ਕਰਦੀ ਹਾਂ। ਇਸ ਕਰਕੇ ਇਹਨਾਂ ਨੇ ਸਾਡੇ 'ਤੇ ਵੀ ਪਰਚਾ ਦਰਜ ਕਰਿਆ। ਸਾਰੀਆਂ ਮਾਵਾਂ ਭੈਣਾਂ ਇਕੱਠੀਆਂ ਹੋਣ ਅਤੇ ਇਸ ਸੰਘਰਸ਼ ਲਈ ਅੱਗੇ ਹੋਣ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਮੈਂ ਮੌਜੂਦਾ ਸਰਪੰਚ ਹਾਂ ਪਿੰਡ ਕੋਟਦੁੰਨਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਮਾਮਲਾ ਦਰਜ ਤੁਹਾਡੇ ਤੇ ਵੀ ਕਰ ਦਿੱਤਾ ਗਿਆ?
ਹਾਂਜੀ, ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਸ ਇਹੀ ਬੇਨਤੀ ਕਰਦੇ ਹਾਂ ਬਾਈ, ਦੁੱਖ ਸਾਨੂੰ ਆਪਦੇ ਉੱਤੇ ਪਰਚੇ ਦਾ ਨਹੀਂ ਹੈਗਾ, ਜਿੰਨੀਆਂ ਸਾਡੀਆਂ ਭੈਣਾਂ ਦਾ ਦੁੱਖ ਹੈ। ਜਿਹੜਾ ਭੈਣਾਂ ਦਾ ਦੁੱਖ ਆ ਬਾਈ ਸਾਨੂੰ ਬਹੁਤ ਸਤਾ ਰਿਹਾ। ਸਾਡੇ 'ਤੇ ਚਾਹੇ ਚਾਰ ਪਰਚੇ ਹੋਰ ਦੇ ਦਿੰਦੇ, ਸਾਨੂੰ ਦੁੱਖ ਨਹੀਂ ਸੀ, ਪਰ ਜੇ ਸੱਚਾ ਪਰਚਾ ਹੁੰਦਾ ਨਾ, ਸੱਚਾ ਪਰਚਾ ਝੱਲਿਆ ਜਾਂਦਾ ਬਾਈ, ਝੂਠਾ ਪਰਚਾ ਦਿੱਤਾ। ਅਸੀਂ ਜਿੱਦੇ 3 ਤਰੀਕ ਨੂੰ ਅਸੀਂ ਚੱਕੇ ਗਏ, ਪਹਿਲਾਂ ਮੁਗਵਾਲ ਤੋਂ ਚੱਕ ਕੇ ਸਾਨੂੰ ਬਾਲੀਏ ਥਾਣੇ 'ਚ ਰੱਖਿਆ ਗਿਆ। ਉੱਥੇ 8, 8:30 ਵਜੇ ਸਾਨੂੰ ਉੱਥੋਂ ਕੱਢਿਆ ਗਿਆ, ਠੀਕ ਹੈ। ਸਾਰਾ ਸਾਡਾ ਰਿਕਾਰਡ ਆ ਜਿਹੜਾ ਉੱਥੇ ਪਿਆ, ਸਾਡਾ ਪਰਚਾ ਜਿਹੜਾ ਦਿੱਤਾ ਇਹਨਾਂ ਨੇ ਧਨੌਲੇ ਥਾਣੇ 'ਚ ਦਿੱਤਾ, ਠੀਕ ਹੈ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਬਹੁਤ ਜ਼ਿਆਦਾ ਧੱਕਾ ਜ਼ੁਲਮ ਹੋ ਰਿਹਾ, ਠੀਕ ਹੈ। ਨਾਲ ਕੁੜੀਆਂ 'ਤੇ ਜਿਹੜੀ ਭਾਨੇ ਦੀ ਭੈਣ ਹੈ, ਉਹ ਇੱਕ ਟੀਚਰ ਲੱਗੀ ਹੋਈ ਆ, ਉਹ ਸਕੂਲ ਦੇ ਵਿੱਚ ਉਹਦੇ ਪੜ੍ਹਾਉਣ ਗਈ ਸੀ ਅਤੇ ਉਹ 'ਤੇ ਵੀ ਪਰਚਾ ਦਿੱਤਾ। ਇੱਕ ਭੈਣ ਪਟਿਆਲੇ ਬੈਠੀ ਆ, ਉਹ 'ਤੇ ਬੈਠੀ ਦੀ ਪਰਚਾ ਦਿੱਤਾ। ਡੈਡੀ ਸੀ ਉਹਦਾ ਘਰੇ ਸੀ ਉਹਦਾ, ਉਹਦਾ ਵੀ ਪਰਚਾ ਦਿੱਤਾ। ਸਾਰੇ ਝੂਠੇ ਪਰਚੇ ਦਿੱਤੇ ਨੇ ਬਾਈ ਇਹ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇਸ ਤਰ੍ਹਾਂ ਨਾ ਜ਼ੁਲਮ ਕੀਤਾ ਜਾਵੇ। ਇਸ ਤਰ੍ਹਾਂ ਕਿਸੇ ਸਰਕਾਰ ਨੇ ਨਹੀਂ ਕੀਤਾ, ਨਾ ਅਕਾਲੀਆਂ ਨੇ, ਨਾ ਕਾਂਗਰਸ ਨੇ, ਕਿਸੇ ਨੇ ਇਹ ਜ਼ੁਲਮ ਨਹੀਂ ਕੀਤੇ, ਨਾ ਚੰਨੀ ਹੋਰਾਂ ਨੇ ਕਰੇ ਨੇ ਜੀ। ਇਹ ਸਦੇਹਾਂ ਬਾਈ ਪਿੱਛੇ ਨਹੀਂ ਹਟਦੇ, ਹੁਣ ਹੋਰ ਹੋ ਜਾਣਗੇ ਪਰਚੇ, ਕੋਈ ਦਿੱਕਤ ਨਹੀਂ ਹੈਗੀ। ਝੂਠੇ ਪਰਚੇ 'ਤੇ ਪਰਚਾ, ਪਰਚੇ 'ਤੇ ਪਰ ਸਾਡੇ 'ਤੇ ਵੀ ਦੇ ਦਿਓ ਯਾਰ, ਕੋਈ ਗੱਲ ਨਹੀਂ, ਇਹ ਤਾਂ ਇੱਕ ਇਤਿਹਾਸ ਹੀ ਬਣੂ, ਕੋਈ ਗੱਲ ਨਹੀਂ। ਬਥੇਰੀ ਉਮਰ ਹੈਗੀ ਆ, ਭੋਗ ਲਈ ਜਿੰਨੀ ਹੈਗੀ ਸੀ, ਮਰ ਜਾਂਗੇ ਇਹੀ ਹੈ। ਹੁਣ ਤਾਂ ਮਰਨ ਤੋਂ ਸਿਵਾ ਹੋਰ ਸਾਡੇ ਲਵੇ ਹੈ ਨਹੀਂ ਕੁਛ ਬਾਈ, ਠੀਕ ਹੈ। ਕੋਈ ਦਿੱਕਤ ਨਹੀਂ ਹੈਗੀ, ਜਾਨਾਂ ਦੇਣ ਨੂੰ ਵੀ ਕੁਰਬਾਨ ਆ। ਹੁਣ ਪਹਿਲਾਂ ਤਾਂ ਰੋਕ ਕੇ ਦੱਸ ਕਹਿੰਦੇ ਸੀਗੇ, ਠੀਕ ਹੈ, ਪਰ ਮੈਂ ਮੇਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਜੇ ਸਾਨੂੰ ਪੁਲਿਸ ਚੱਕ ਕੇ ਲੈ ਗਈ, ਵੀਰਾ ਬਣ ਕੇ ਮੋਰਚਾ ਤੁਸੀਂ ਸੰਭਾਲਣਾ, ਕਿਉਂ ਤੁਹਾਨੂੰ ਸਭ ਸਾਰੀ ਹਕੀਕਤ ਤੁਹਾਡੇ ਸਾਹਮਣੇ ਆ, ਕੋਈ ਡਰਾਮੇਬਾਜ਼ੀ ਨਹੀਂ ਇਹਦੇ 'ਚ, ਕੁਛ ਨਹੀਂ ਹੈਗਾ। ਤੁਹਾਡੇ ਜਿਹੜਾ ਹੈਗੀ ਆ ਹਕੀਕਤ ਤੁਹਾਡੇ ਸਾਹਮਣੇ ਚੱਲ ਰਹੀ ਆ। ਅਸੀਂ ਕੱਲੀ ਕੱਲੀ ਅਪਡੇਟ ਇਸ ਕਰਕੇ ਦੇ ਰਹੇ ਹਾਂ ਵੀ ਕੱਲ੍ਹ ਨੂੰ ਸਾਨੂੰ ਕਿਤੇ ਨੀਵੀਂ ਨਾ ਪਾਉਣੀ ਪੈ ਜੇ ਯਾਰ। ਸਾਰੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਈਆਂ ਨੂੰ, ਭਾਈਆਂ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਇਨਸਾਫ ਦਾ ਸਾਥ ਦੇਣ ਵਾਲਿਆਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਆ।